ਮੰਡੀ ਵਿੱਚ ਪੰਡੋਹ ਡੈਮ, ਪਾਣੀ ਖਤਰੇ ਦੇ ਨਿਸ਼ਾਨ ਦੇ ਉੱਤੇ ਦਿਖਾਈ ਦੇ ਰਿਹਾ। ਪਹਿਲਾਂ ਕਦੀ ਇੰਨਾ ਪਾਣੀ ਬਰਸਾਤ 'ਚ ਨਹੀਂ ਦੇਖਿਆ, ਲੇਕਿਨ ਇਹ ਹਿੰਦੁਸਤਾਨ ਦੀ ਤੇ ਪਾਕਿਸਤਾਨ ਦੀ ਲੜਾਈ ਦੇ ਵਿੱਚ ਜੋ ਪਹਿਲਗਾਮ ਦੇ ਵਿੱਚ ਹੋਇਆ ਹਮਲਾ, ਉਸ ਕਾਰਨ ਕਰਕੇ ਪਾਣੀ ਜਿੰਨਾ ਵੀ ਇਹਨੇ ਬੰਨ੍ਹਿਆ, ਤੁਸੀਂ ਦੇਖ ਸਕਦੇ ਆ ਵੀ ਹੱਦ ਤੋਂ ਜ਼ਿਆਦਾ ਪਾਣੀ ਮੇਰੇ ਖਿਆਲ ਨਾਲ ਵੀ ਖਤਰੇ ਦੇ ਨਿਸ਼ਾਨ ਤੱਕ ਪਹੁੰਚ ਗਿਆ। ਇਹ ਮੰਡੀ ਦੇ ਕੋਲ ਪੰਡੋਹ ਡੈਮ ਦੇ ਉੱਤੇ ਫਿਲਹਾਲ ਦਿਖਾ ਰਹੇ ਆ। ਦੇਖ ਸਕਦੇ ਆ ਵੀ ਪੰਡੋਹ ਡੈਮ ਦੇ ਵਿੱਚ ਕਿੰਨਾ ਪਾਣੀ ਭਰਿਆ ਹੈ ਇਸ ਵੇਲੇ। ਕਦੀ ਇੱਥੇ ਰੇਤਾ ਦੀਂਹਦੀ ਹੁੰਦੀ ਸੀ, ਪਾਣੀ ਚੱਲਦਾ ਸੀ, ਲੇਕਿਨ ਇਹ ਸਰਕਾਰ ਨੇ ਪਾਣੀ ਵਾਕਿਆ ਹੀ ਬੰਦ ਕੀਤਾ। ਤੁਸੀਂ ਦੇਖ ਸਕਦੇ ਆ ਪੰਡੋਹ ਡੈਮ ਦੇ ਉੱਤੇ ਕਿੰਨਾ ਪਾਣੀ ਹੈ। ਅੱਜ ਡਿਫਰੈਂਟ ਮੁੱਦੇ ਦੇ ਉੱਤੇ ਮੈਂ ਵੀਡੀਓ ਬਣਾ ਰਿਹਾ। ਦੇਖ ਸਕਦੇ ਆ ਵੀ ਕਿੰਨਾ ਪਾਣੀ ਹੈ ਇਸ ਵੇਲੇ, ਮਤਲਬ ਖਤਰੇ ਦੇ ਨਿਸ਼ਾਨ ਤੱਕ ਪਹੁੰਚ ਗਿਆ ਹੈ। ਪਰ ਪਾਣੀ ਕਿਸੇ ਨੇ ਹਜੇ ਤੱਕ ਇਹਦੇ ਉੱਤੇ ਕਿਸੇ ਨੇ ਵੀਡੀਓ ਨਹੀਂ ਲਾਈ, ਕੁਛ ਨਹੀਂ ਲਾਇਆ। ਪੰਡੋਹ ਡੈਮ, ਮੈਂ ਪਹਿਲਾਂ ਕਦੀ ਇੰਨਾ ਪਾਣੀ ਦੇਖਿਆ ਨਹੀਂ। ਤੁਸੀਂ ਦੇਖ ਸਕਦੇ ਆ ਵੀ ਇਹ ਕਿੰਨਾ ਪਾਣੀ ਵੱਝਾ ਹੈ। ਲੋਕ ਰੁਕ ਰੁਕ ਕੇ ਦੇਖ ਰਹੇ ਆ। ਤੁਸੀਂ ਦੇਖ ਸਕਦੇ ਆ ਸਵੇਰ ਦਾ ਤਕਰੀਬਨ 6:30 ਵਜੇ ਦਾ ਟਾਈਮ ਹੈ ਇਸ ਵੇਲੇ। ਪਾਣੀ ਕਿੰਨਾ ਸਤਰ ਉੱਚਾ ਆ ਗਿਆ। ਬਹੁਤ ਪਾਣੀ ਇਕੱਠਾ ਹੋਇਆ ਇਸ ਵੇਲੇ। ਉਹ ਵਿੱਚ ਤੁਸੀਂ ਦੇਖ ਸਕਦੇ ਆ ਵੀ ਕਸ਼ਤੀ ਵੀ ਚੱਲ ਰਹੀ ਹੈ। ਸਵੇਰ ਦਾ ਵੈਸੇ ਖੂਬਸੂਰਤ ਨਜ਼ਾਰਾ ਇਸ ਵੇਲੇ ਤੁਸੀਂ ਦੇਖ ਸਕਦੇ ਆ, ਕਿੰਨਾ ਪਾਣੀ ਭਰ ਗਿਆ, ਇੱਥੇ ਤੱਕ ਆ ਗਿਆ। ਇਹ ਰੋਡ ਹੈ, ਨਾਲ ਘਰ ਬਣੇ ਆ ਉੱਤੇ।